ਕੀ ਕਰਨ ਡਈ ਆ?
ਆਹ ਡਈ ਤੜਕਾ ਲਾਉਣ।
ਹੈਂ?
ਤੜਕਾ ਲਾਉਣ ਡਈ ਆ।
ਤੇਲ ਕਿੰਨਾ ਪਾਇਆ, ਤੇਰੇ ਥੋੜਾ ਨਹੀਂ ਹੱਥ ਲੱਗਦਾ?
ਨਹੀਂ, ਕਾਹਤੋਂ, ਥੋੜਾ ਹੀ ਆ, ਵੇਖੋ ਸਹੀ ਹੁਣ।
ਕਿੰਨਾ ਇਹ ਤਾਂ ਦੋ ਘਰ, ਦੋ ਦਿਨ ਤਾਂ ਤੜਕਾ ਲੱਗ ਜਾਂਦਾ। ਹੈਂ?
ਹਾਏ, ਥੋੜਾ ਹੀ ਪਾਇਆ ਆ, ਫਿਰ ਵੀ ਹੁਣ।
ਸਰਫਾ ਕਰਿਆ ਕਰ। ਹੈਂ?
ਹੈ ਸਰਫਾ।
ਤੇਰੇ ਹੱਥਾਂ 'ਚ ਮਾਸਾ ਸਰਫਾ ਨਹੀਂ ਹੈਗਾ। ਹੈਂ?
ਦੱਸ।
ਤੂੰ ਤਾਂ ਕਰ ਦੇਂਗੀ ਨੰਗ ਸਾਰਿਆਂ ਨੂੰ, ਮੁੰਡੇ ਨੂੰ ਵਿਚਾਰੇ ਨੂੰ। ਹੈਂ?
ਨਹੀਂ, ਨਹੀਂ, ਆ ਵੇਖੋ, ਹਾਂ, ਥੋੜਾ ਹੀ ਆ, ਵੇਖੋ ਸਹੀ, ਥੋੜਾ ਹੀ ਆ।
ਵੇਖਣ ਡਈ ਆ, ਮੈਂ ਨਹੀਂ ਹੋ। ਵੇਖਣ ਡਈ ਆ। ਹੈਂ? ਦੱਸ, ਕਿੰਨਾ ਸਾਰਾ ਤੇਲ ਪਾ ਲਿਆ।
ਦੱਸ, ਆ ਪਾਇਆ ਤੇ ਹੁਣ ਮੈਂ ਥੋੜਾ ਆ ਤੇ ਦੱਸ ਹੁਣ ਫਿਰ ਕੀ?
ਤੂੰ ਸਾਨੂੰ ਨੰਗ ਕਰ ਦੇਂਗੀ ਭੈਣੇ। ਖਰੇ ਕਿ ਕਿੰਨਾ ਕੁ ਗਿਝਾਇਆ ਤੈਨੂੰ ਦੂਜਾ ਤੇ ਵਾਹਵਾ ਸਾਰਾ ਤੜਕਾ ਪਾਇਆ ਕਰ ਤੇ ਤੇਲ ਪਾਇਆ ਕਰ।
ਮੈਂ ਪਾਇਆ ਤੇ ਥੋੜਾ ਹੀ ਆ ਹੁਣ।
ਤੇਰੇ ਵਾਸਤੇ
ਤੇਲ ਹੀ ਹੁਣ, ਤੇਲ ਨਾਲ ਤਾਂ ਤੜਕਾ ਲੱਗਣਾ।
ਤੇਰੇ ਵਾਸਤੇ ਚੰਗੀ ਗੱਲ ਨਹੀਂ ਤੇ ਤੂੰ ਉਜਾੜਨ ਡਈ ਸਾਨੂੰ।
ਨਹੀਂ, ਪੁੱਛਾਂ ਕੀ ਬਣਾ ਲਿਆ? ਕੀ ਕਰਨ ਡਈ ਆ ਤਾਈ?
ਕਰਨਾ ਕੀ ਹੈ? ਹਾਂ, ਕੱਲ ਪਰਸੋਂ ਦਾ ਧਨੀਆ ਲਿਆਂਦਾ ਤੇ ਉਸੇ ਤਰ੍ਹਾਂ ਹੀ ਪਿਆ ਵਾ। ਨਾ ਇਹ ਚੁਗਦੀਆਂ, ਨਾ ਇਹਨਾਂ ਤੇ ਵਿਹਲਾ ਹੀ ਨਹੀਂ ਮਿਲਦਾ ਘਰ ਚ।
ਤੇ ਕੀ ਕਰਦੀ ਤੇਰੀ ਨੂੰਹ ਅੰਦਰ?
ਨੂੰਹ ਕਰਨ ਡਈ ਆ, ਨੂੰਹ ਐਵੇਂ ਹੀ ਸੂਈ ਸਲਾਈ ਕਰਨ ਡਈ, ਕੰਮ ਥੋੜੀ ਕਰਦੀ ਚੱਜ ਨਾਲ।
ਜਿੱਲੀ ਬੜੀ ਆ।
ਜਿੱਲੀ ਆ ਕਿ?
ਬਹੁਤ ਜਿੱਲੀ ਤੇਰੀ ਨੂੰਹ, ਮੈਂ ਵੇਖਿਆ।
ਕੀ ਪਤਾ ਇਹਨਾਂ ਨੇ ਕੀ ਸਿਖਾ ਕੇ ਘੱਲਿਆ ਵਾ।
ਤੇ ਕੀ ਬਾਲ ਹੀ ਲਿਆ ਸਾਰਾ।
ਬਾਲ ਹੀ ਦਿੱਤਾ ਕਿ?
ਆਹੋ। ਅਕਲ ਨਹੀਂ ਤੇਰੀ ਨੂੰਹ ਨੂੰ ਮਾਸਾ ਵੀ।
ਨਾ, ਨਾ, ਡਰ ਭੌ ਹੈ ਨਹੀਂ ਕਿਸੇ ਦਾ।
ਨਹੀਂ ਹੈਗਾ।
ਡਰ ਭੌ ਹੈ ਨਹੀਂ ਨਾ, ਨਾ, ਉਹ ਵੀ ਕੰਜਰ ਤਰ੍ਹਾਂ ਦਾ ਹੀ ਆ।
ਮੁੰਡਾ ਵੀ ਨਾ ਤੇਰਾ ਕੁਛ ਆਂਦਾ। ਤੇਰੀ ਖਰੇ ਸੁਣਦਾ ਨਹੀਂ।
ਉਹਨੂੰ ਕੰਮੋਂ ਖਲਾਰੂਗੀ, ਹੈਂ? ਤੇ ਕੰਮੋਂ ਖਲਾ ਲੂਗੀ। ਇਹ ਤਾਂ ਗੱਲਾਂ ਵਾਲੀਆਂ ਨਹੀਂ ਟਿਕਣ ਦਿੰਦੀਆਂ। ਕੀ ਕਰਨਾ, ਹੈਂ? ਵਿਹਲੀ ਹੈਗੀ ਆ, ਦੋ ਚਾਰ ਬੁੜੀਆਂ ਹੋਰ ਆ ਜਾਂਦੀਆਂ ਗੱਲਾਂ ਕਰਨ ਨੂੰ। ਦੱਸ, ਤੈਨੂੰ ਨਹੀਂ ਪਤਾ ਕਿ ਟਾਈਮ ਕਿਹੜਾ ਹੋਇਆ ਤੇ ਐਵੇਂ ਦੂਜਾ ਕੰਮ, ਇਹ ਉਹਨੂੰ ਕੰਮ ਕਰਨ ਦੇ। ਏਡਾ ਕਿਤੇ ਇਹਨਾਂ ਨੇ ਸ਼ਰਮ ਲਾਹੀ ਹੈ ਇਹਨਾਂ ਨੇ ਕਿਤੇ।
ਮੈਂ ਤੜਕਾ ਲਾਉਣ ਡਈ ਸਾਗ ਨੂੰ।
ਸਾਗ ਬਣਾਇਆ?
ਆਹੋ।
ਦੇ ਮਾਸਾ।
ਕੋਈ ਨਹੀਂ, ਤੜਕਾ ਲਾ ਲੈਣ ਦੇ ਫਿਰ ਲੈ ਜੀ।
ਨੀ ਸੱਸ ਤੇਰੀ ਤੇ ਬੜੀ ਤਪੀ ਪਈ, ਕੀ ਹੋਇਆ ਉਹਨੂੰ?
ਆਹ ਹੈ ਨੀ, ਆ ਵੇਖ ਲੈ ਤੂੰ ਕਿੰਨਾ ਕੁ ਤੇਲ ਪਾਇਆ ਕਿਤੇ।
ਹਾਂ।
ਇੰਨੀਆਂ ਗੱਲਾਂ ਕੀਤੀਆਂ, ਦੱਸ ਮੈਂ ਕੱਲੀ ਨੇ ਖਾਣਾ ਏ? ਸਾਰੇ ਟੱਬਰ ਨੇ ਖਾਣੀ ਰੋਟੀ।
ਬੜਾ ਬੋਲਣ ਆਂਦੀ ਧਨੀਆ ਨੀ ਚੁਗਦੀ, ਸਾਰਾ ਦਿਨ ਵਿਹਲੀ ਰਹੀ।
ਬੜਾ ਬੋਲੀ, ਚੱਲ ਅੱਛਾ। ਹੈ ਕੀ, ਕਿੱਧਰ ਕਿੱਧਰੋਂ ਜਾਵੇਂ? ਪਹਿਲੇ ਸਾਗ ਲਿਆਂਦਾ ਕਿੱਥੋਂ ਜਾ ਕੇ, ਫਿਰ ਉਹਨੂੰ ਛਿੱਲਿਆ, ਬਣਾਇਆ, ਤੇ ਉਹਨੂੰ
ਭੈਣਾ, ਇੱਕ ਤੁਸੀਂ ਇਹਨੂੰ ਬੂਹੇ ਗਾੜੀ ਬਾਹਰ ਛੱਡਦੀਆਂ ਜੀ।
ਤੇ ਕੀ ਕਰਾਂ ਇਹਨੂੰ ਮੈਂ? ਹੈਂ? ਇਹਨੂੰ ਫਿਰ ਮੈਂ ਕਿੱਥੇ
ਮੈਂ ਸਾਗ ਲੈਣ ਆਈ ਤੇ ਕਿੱਦਾਂ ਖੜਾਂ, ਉਹ ਤੇ ਹੈਗੀ ਬੜੀ ਭੈੜੀ।
ਨਹੀਂ, ਨਹੀਂ, ਕਰਨਾ ਕੀ ਆ?
ਇਹ ਦੱਸ ਤੂੰ ਕੀ ਲੈਣ ਆਈ ਐ? ਆ ਕੋਈ ਟਾਈਮ ਹੈ ਹੁੰਦਾ ਤੇਰਾ?
ਤਾਈ, ਮੈਂ ਤਾਂ ਮਾਸਾ ਕੁ ਸਾਗ ਹੀ ਪੁੱਛਣ ਆਈ
ਹਾਂ। ਸਾਗ ਤੇ ਅਸੀਂ ਆਪਣੇ ਜੋਗਾ ਲਿਆਂਦਾ ਵਾ।
ਆਹ ਤੇ ਨੂੰਹ ਤੇਰੀ ਤਾਂ ਆਂਦੀ ਲੈ ਜਾ ਮਾਸਾ।
ਚੱਲ ਕੋਈ ਨਹੀਂ ਬੀਬੀ, ਫੇਰ ਕੀ ਹੈ, ਥੋੜਾ ਜਿਹਾ ਸਾਗ ਹੀ ਹੈ।
ਤੇਰੀ ਦਿਆਲੂ ਆ।
ਹੈਂ?
ਕੋਈ ਗੱਲ
ਨਹੀਂ, ਮਰੂ ਮਰੂ ਨਾ ਕਰਿਆ ਕਰ, ਸਭ ਕੁਝ ਦਿੱਤਾ ਰੱਬ ਨੇ।
ਨਹੀਂ, ਅਸੀਂ ਭੈਣ ਆਪਣੇ ਜੋਗਾ ਧਰਿਆ ਵਾ। ਹੈਂ?
ਚੱਲ ਕੋਈ ਗੱਲ
ਗਾਲਾਂ ਪੈਂਦੀਆਂ ਤੇ ਆ ਜਾਂਦੀਆਂ ਜੋ।
ਹਾਏ ਹਾਏ, ਮੈਂ ਤਾਂ ਅੱਜ ਕਿੰਨੀ ਦੂਰ ਸਾਗ ਲੈਣ ਆਈ ਆ, ਕਦੀ ਆਈ ਨਹੀਂ ਮੈਂ।
ਕੱਲ ਵੀ ਆਈ ਆ।
ਹਾਂ।
ਕੱਲ ਵੀ ਆਈ ਆ।
ਕੱਲ ਕਦੋਂ ਆਈ? ਕਦੋਂ ਆਈ?
ਮੈਂ ਤਾਂ ਵੇਖ ਕੇ ਮੁੜ ਗਈ ਆ।
ਨਹੀਂ, ਮੈਂ ਆਈ ਕੱਲ।
ਮੈਂ ਵੇਖ ਕੇ ਮੁੜ ਗਈ ਆ।
ਤੂੰ ਤਾਈ ਤਪੀ ਰਹਿੰਦੀ, ਜਦੋਂ ਵੇਖੀਏ ਤੂੰ ਤਪੀ ਰਹਿੰਦੀ, ਤੂੰ ਠੰਡੀ ਹੋ ਰਿਹਾ ਕਰ।
ਮੈਂ ਤੇਰੇ ਤਪਦੀ ਆ।
ਆਹੋ।
ਮੇਰੇ ਪੁੱਤ।
ਨੀ ਭੈਣਾ, ਦੇਣਾ ਸਾਗ ਮਾਸਾ ਦੇ, ਤੇਰੀ ਸੱਸ ਗੱਲਾਂ ਬੜੀਆਂ ਕਰਦੀ, ਮੈਂ ਚੱਲੀ।
ਚੱਲ ਕੋਈ ਨਹੀਂ, ਥੋੜਾ ਥੋੜਾ ਬੀਬੀ, ਕਿਹੜੀ ਗੱਲ
ਜਦੋਂ ਆਉਂਦੀਆਂ ਤਾਂ ਮੰਗਣ ਆ ਜਾਂਦੇ, ਕਦੀ ਕੁਛ ਦੇ ਦਿਓ, ਕਦੀ ਕੁਛ ਦੇ ਦਿਓ।
ਨਹੀਂ, ਚੱਲ ਥੋੜਾ ਜਿਹਾ ਸਾਗ
ਕੀ ਮੰਗ ਲਿਆ? ਤੂੰ ਨੀ ਸਾਡੇ ਘਰੋਂ ਲਿਆਂਦੀ? ਆਵੀਂ ਫਿਰ।
ਕੱਲ ਵੀ ਤੂੰ ਸਬਜ਼ੀ ਲੈਣ ਆਈ।
ਆਹੋ। ਨੀ ਭੈਣਾ, ਤੇਰੀ ਸੱਸ ਧੰਨ ਤੂੰ ਜਿਹੜੀ ਕੱਟਦੀ ਐ ਇਹਦੇ ਨਾਲ।
ਨਹੀਂ ਚੱਲ ਕੋਈ, ਚੱਲ ਤੂੰ ਮੇਰੀ ਭੈਣ ਗੁੱਸਾ ਨਾ ਕਰੀਂ ਐ, ਇਹਦਾ ਸੁਭਾਅ ਹੀ ਇਦਾਂ ਦਾ ਹੈ, ਅਸੀਂ ਨੀ ਕਦੀ ਇਹਦੀ ਗੱਲ 'ਚ ਗੌਰ ਕੀਤਾ ਹੈ।
ਨੀ ਭੈਣਾ, ਬਹੁਤੀ ਭੁੱਖੀ ਤੁਹਾਡੀ ਬੁੱਢੜੀ।
ਨਹੀਂ, ਕੋਈ ਗੱਲ ਨਹੀਂ।
ਹਾਂ।
ਨਹੀਂ, ਇਦਾਂ ਨਹੀਂ ਕਰੀਦਾ।
ਅਸੀਂ ਨਹੀਂ ਆਇਆ ਕਰਨਾ।
ਨਹੀਂ, ਨਹੀਂ, ਤੂੰ ਆਇਆ ਕਰ ਮੇਰੀ ਭੈਣ। ਉਹਨੇ ਵਿਚਾਰੀ ਨੇ ਬਹਿ ਰਹਿਣਾ ਹੈ ਤੇ ਅੱਜ ਨੇ ਪਰਸੋਂ ਨੂੰ ਇਹਨੇ ਚੱਲ ਜਾਣਾ ਪੇਕਿਆਂ ਨੂੰ, ਉੱਥੇ ਰਹਿ ਆਊਗੀ।
ਚੱਲ ਚੰਗਾ ਭੈਣਾ, ਕਿਤੇ ਗਲੋਂ ਲੱਥੂਗੀ ਚਾਰ ਦਿਨ।
ਨਹੀਂ, ਨਹੀਂ, ਨਾ ਭੈਣਾ, ਸੱਸ ਬੜੀ ਬੜੀ ਚੰਗੀ ਵਿਚਾਰੀ, ਗਲੋਂ ਨਾ ਲਾਹ ਤੂੰ, ਤੇ ਇਹਨੇ ਪੇਕੇ ਚੱਲ ਜਾਣਾ।
ਚੰਗੀ ਸਵਾਹ ਆਇਆਂ ਨੂੰ ਤੇ ਗਾਲੀ ਪੈ ਜਾਂਦੀ ਉਸੇ
10-15 ਦਿਨ, ਉਹ ਸੁਭਾਅ ਹੀ ਇਦਾਂ ਦਾ ਹੈ। ਸਵੇਰੇ ਦੇਖੀਂ ਤੈਨੂੰ ਉਹਨੇ ਜੱਫੀਆਂ ਪਾਉਣੀਆਂ ਤੇ ਉਹਨੇ ਦੇਖੀਂ ਤੇਰੇ ਸਿਰ ਜੱਫੀਆਂ ਪਾਉਣੀਆਂ, ਇਹਦਾ ਸੁਭਾਅ ਹੀ ਇਦਾਂ ਦਾ। ਅਸੀਂ ਤੇ ਭੇਤ ਪਾਇਆ, ਪਰ ਤੂੰ ਭੇਤ ਨਹੀਂ ਨਾ ਪਾਇਆ, ਤਾਂ ਕਰਕੇ।
ਨਹੀਂ, ਬਹੁਤੀ ਵੱਧ ਏ।
ਨਹੀਂ, ਨਹੀਂ, ਕੋਈ ਨਹੀਂ। ਹੁਣ ਤੂੰ ਚੁੱਪ ਕਰ, ਆਸਤੇ ਬੋਲ, ਆ ਨਾ ਜਾਏ। ਉਹ ਨਾ ਹੋਵੇ ਫਿਰ ਤੂੰ ਫੇਰ ਗੁੱਸਾ ਕਰੇਂਗੀ ਤੂੰ ਇਹਦੀ ਗੱਲ ਦਾ।
ਸਾਰਾ ਦਿਨ ਕਮੇਟੀਆਂ ਇਕੱਠੀਆਂ ਕਰਦੀ ਰਹਿੰਦੀ, ਸਾਰਾ ਦਿਨ। ਤੇ ਮਾਸਾ ਨੂੰ ਕੰਮੇ ਧੰਦੇ ਲਾਇਆ ਕਰ।
ਹਾਏ, ਬੁੱਢੀ ਵਿਚਾਰੀ ਕੀ ਕੰਮੇ ਕੰਮ ਕਰੂਗੀ ਵਿਚਾਰੀ?
ਫੇਰ ਮੈਂ ਬੁੱਢੜੀ
ਐਨਕਾਂ ਵਿਚਾਰੀਆਂ ਲੱਗੀਆਂ ਆ ਤੇ ਕੀ ਕੰਮ ਕਰੇ, ਠੰਡਾ ਲਾ ਕੇ ਡੁੱਬ ਜਾਏ ਤੇ ਜਿਹੜੀ ਕੰਮ ਉਹ ਵੀ ਰਹਿ ਜੇ। ਹੈਂ?
ਕਦੀ ਤੈਨੂੰ ਤੇਲ ਨਹੀਂ ਵੱਧ ਪਾਉਣ ਦਿੰਦੀ, ਕਦੀ ਤੈਨੂੰ ਲੀੜਾ ਨਹੀਂ ਪਾਉਣ ਦਿੰਦੀ, ਕਦੀ ਤੇ ਕਿਤੇ ਹਿਸਾਬ ਨਹੀਂ ਕੋਈ।
ਤੇ ਕੀ ਫਿਰ ਹੁਣ ਕੀ ਕਰੀਏ ਹੁਣ ਮੈਂ ਦੱਸ?
ਜੇ ਤੇਲ ਪਾ ਲੈਂਦੀ ਤਾਂ ਤੇਰੇ ਦੁਆਲੇ।
ਕੀ ਗੱਲਾਂ ਕਰਨ ਡਈਆਂ ਮੇਰੇ ਨਹੀਂ, ਚੁਗਲੀਆਂ ਕਰਨ ਤੇ ਡਈਆਂ ਜੇ ਤੁਸੀਂ।
ਨਹੀਂ ਮਾਤਾ, ਕੋਈ ਨਹੀਂ ਗੱਲ ਕੀਤੀ ਉਹਨੇ। ਨਹੀਂ, ਨਹੀਂ,
ਹੈਂ, ਮੈਂ ਕਦੇ ਦੀ ਸੁਣਨ ਡਈ ਆ, ਕਦੇ ਦੀ ਮੈਂ ਸੁਣਨ ਡਈ ਆ।
ਨਹੀਂ, ਨਹੀਂ, ਤੈਨੂੰ ਵਹਿਮ ਈ।
ਵਹਿਮ ਕਿਉਂ ਆ? ਨਹੀਂ, ਮੈਂ ਤੇ ਆਪ ਸੁਣ ਲਈਆਂ ਗੱਲਾਂ।
ਨਹੀਂ, ਨਹੀਂ, ਕੋਈ ਗੱਲ ਨਹੀਂ ਕੀਤੀ ਬੀਬੀ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈ।
ਕੀਤੀਆਂ ਵਾ।
ਨਹੀਂ, ਨਹੀਂ।
ਨਹੀਂ, ਕੀਤੀਆਂ ਗੱਲਾਂ, ਕਿਉਂ ਨਹੀਂ ਕੀਤੀਆਂ?
ਨਹੀਂ, ਨਹੀਂ, ਉਹ ਤੇ ਵਿਚਾਰੀ ਉਦਾਂ ਹੀ ਕਹਿਣ
ਭੈਣੇ, ਇਹ ਆ ਜਾਂਦੀ ਕਿਤੇ ਆਪਣੇ ਘਰ ਨਹੀਂ ਦਿੰਦੀ ਤੇ ਚੁਗਲੀਆਂ
ਮੈਂ ਹੁਣ ਮੈਂ ਆਈ 5 ਮਿੰਟ।
ਦੱਸ, 5 ਮਿੰਟ।
ਸੱਸ ਨੇ ਮੈਨੂੰ ਸੁਣਾ।
ਦੱਸ ਵਿਚਾਰੀ
ਨਹੀਂ, ਤੇ ਕਾਲਾਂ ਪਈਆਂ ਤੇ ਤੂੰ ਉੱਠ ਕੇ ਤੇ ਆ ਗਈ ਆ।
ਤੂੰ ਸਾਰਾ ਦਿਨ ਫਿਰਦੀ ਰਹਿੰਦੀ, ਕਮੇਟੀਆਂ ਇਕੱਠੀਆਂ ਕਰਦੀ ਰਹਿੰਦੀ, ਤੈਨੂੰ ਕਦੇ
ਮੈਂ ਕਰਨੀਆਂ ਨਹੀਂ, ਇਹ ਨਹੀਂ ਕਮੇਟੀਆਂ ਇਕੱਠੀਆਂ ਕਰਕੇ ਲਿਆ।
ਤੇ ਕੰਮ ਇਹ ਹੁੰਦਾ ਨਹੀਂ, ਕੰਮ ਘਰ ਦਾ ਤੇਰੇ ਕੋਲ।
ਇਹਦੇ ਵਾਸਤੇ ਨਹੀਂ ਨਾ, ਇਹਦੇ ਵਾਸਤੇ ਨਹੀਂ ਆ।
ਚੱਲ ਚੁੱਪ ਕਰ ਮੇਰੀ ਭੈਣ, ਤੂੰ ਚੱਲ ਕੋਈ ਗੱਲ ਨਹੀਂ, ਵੱਡੀ ਹੈ।
ਇਹ ਉੱਠ ਕੇ ਤੇ ਮੇਰੇ
ਚੱਲ ਕੋਈ ਨਹੀਂ, ਵੱਡੀ ਹੈ। ਆਹੋ। ਚੱਲ ਬੀਬੀ, ਤੂੰ ਚੁੱਪ ਕਰ ਜਾ, ਬਹਿ ਜਾ।
ਕਿਉਂ ਚੁੱਪ ਕਰਾਂ?
ਬਹਿ ਜਾ, ਬਹਿ ਜਾ, ਕੁਛ ਨਹੀਂ ਹੁੰਦਾ, ਚੱਲ ਬਹਿ ਜਾ।
ਕਿਉਂ ਚੁੱਪ ਕਰਾਂ? ਮੈਂ ਨਹੀਂ ਕਰਨਾ ਕੁਰਨਾ।
ਚੱਲ ਕੋਈ ਨਹੀਂ। ਆ ਜਾ ਹੁਣ, ਚੁੱਪ ਕਰ।
ਤੂੰ ਭੈਣ ਫਿਰ ਉਧਰ ਹੀ ਚੱਲ ਜਾ।
ਲੈ ਦੱਸ।
ਡੇਰਾ ਡੂੰਗਾ ਚੁੱਕ ਆਪਣਾ ਤੇ ਉਧਰ ਜਾ।
ਲੈ, ਇਹ ਵੀ ਮਾੜੀ ਗੱਲ ਹੈ ਨਾ ਫਿਰ ਤੇਰੇ।
ਨਹੀਂ, ਨਹੀਂ, ਉਧਰ ਚੱਲ ਜਾ ਤੂੰ।
ਆਹੋ, ਨਹੀਂ ਨਾ।
ਜੇ ਤੂੰ ਇਹ ਕੋ ਕੰਮ ਕਰਨਾ, ਕਦੀ ਇੰਨਾ ਰਿੰਨ ਰਿੰਨ ਕੇ ਲੋਕਾਂ ਨੂੰ ਦੇਣਾ।
ਦੱਸ।
ਹੈਂ?
ਹਾਏ ਹਾਏ, ਕੀ ਦੱਸ ਨਾ ਦੇਣੀ।
ਨਹੀਂ, ਨਹੀਂ, ਤੂੰ ਜਾ ਉਧਰ ਹੀ। ਮੁੰਡਾ ਆਉਂਦਾ ਤੇ ਮੈਂ ਖਾਤਰਦਾਰੀ ਕਰਾਉਂਦੀ ਤੇਰੀ। ਮੁੰਡਾ ਆਉਂਦਾ।
ਕਿਹੜੀ ਗੱਲ ਹੈ? ਆਈ ਭਾਈ
ਰੋਜ਼ ਰਿੰਨ ਰਿੰਨ ਕੇ ਤੇ ਰੋਜ਼ ਲੋਕਾਂ ਨੂੰ ਵੰਡ ਦਿੰਦੀ ਹੈ।
ਆਈ ਨਾਲ ਹੀ ਸਾਗ ਹੀ, ਕਿਹੜੀ ਗੱਲ ਹੈ?
ਨਹੀਂ, ਨਹੀਂ।
ਜਾਣ ਕੇ ਹੀ।
ਚੁੱਪ ਕਰਕੇ ਬਹਿ ਜਾ, ਇੰਨਾ ਬੋਲੀਦਾ ਨਹੀਂ ਹੁੰਦਾ।
ਚੰਗਾ ਭੈਣਾ, ਆਹੋ। ਬਹਿ ਜਾ ਤੂੰ, ਮੈਂ